ਨਾ ਕੱਲ ਵੇਖਦੇ ਆ ਸੀਗਾ ਦਿੱਲੀ ਦੇ ਕੈਬਨਿਟ ਮੰਤਰੀ ਭਾਜਪਾ ਦੇ ਲੀਡਰ ਮੰਗਨਗੇ ਸਕਸੈਸਾਂ ਦੇ ਕੱਲ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਿਹੜਾ ਪ੍ਰਦੂਸ਼ਨ ਹੈ ਤੇ ਪੰਜਾਬ ਦੇ ਵਿੱਚੋਂ ਪੁਰਾਣੀ ਸੜਕੇ ਜਿਹੜਾ ਦਿੱਲੀ ਦੇ ਵਿੱਚ ਆ ਰਿਆ ਉਹ ਇੱਥੋਂ ਵੀ ਅੱਗੇ ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਖੁਦ ਜਿਹੜਾ ਉਹ ਪ੍ਰਦੂਸ਼ਨ ਸੁਣਾਦੀ ਉਹ ਮਤਲਬ ਜਿਹੜਾ ਪ੍ਰਦੂਸ਼ਨ ਵਧਾਦੀ ਹੈ ਮੈਂ ਸੱਸਾ ਸਾਹਿਬ ਦੇ ਇਸ ਬਿਆਨ ਦੀ ਨਿੰਦਾ ਕਰਦਾ। ਉਹ ਮੈਂ ਸਮਝਦਾ ਕਿ ਸੱਸਾ ਸਾਹਿਬ ਦਾ ਬਿਆਨ ਬਹੁਤ ਹੀ ਬੇਤੁਕਾ ਘਟੀਆਂ ਨੀਵੇਂ ਲੈਵਲ ਦੀ ਸਿਆਸਤ ਦਾ ਬਹਿਸ ਤਾਂ ਮੱਲੇ ਸਭ ਦੁਨੀਆ ਨੂੰ ਪਤਾ ਹੈ ਕਿ ਸੱਸਾ ਮੇਸ਼ਾ ਹੀ ਨੀਵੇਂ ਲੈਵਲ ਦੀ ਸਿਆਸਤ ਕਰਦਾ। ਪਤਾ ਨਹੀਂ ਕਿੱਥੋਂ ਵੀਡੀਓ ਕੱਢ ਕੇ ਲਾਇਆ ਉਹ ਕਹਿੰਦਾ ਜੀ ਇਹ ਤਰਨਤਾਰ ਤੇ ਆਮਾਦੀ ਪਾਰਟੀਆਂ ਦੇ ਨੇ। ਇਹਦੇ ਉਹ ਤਰਨਤਾਰ ਦੇ ਵਿੱਚ ਇਲੈਕਸ਼ਨ ਹੋ ਰਹੀ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੂੰ ਨਾਲੇ ਇਲੈਕਸ਼ਨ ਚਾਹ ਨਾਲੇ ਸਾਨੂੰ ਉਹ ਦਿਖਾ ਕਿਹੜੇ ਕਿਸਾਨ ਤਰਦਾ ਹੁੰਦੇ। ਉਹ ਕਿੱਦਾ ਹੋ ਜਾ ਹਜਾ ਜਿਹੜਾ ਤਦਨ ਤਾਤ ਤੋਂ ਇਹ ਪ੍ਰਦੂਸ਼ਨ ਵਾਲੀ ਹਵਾ ਲੱਦ ਕੇ ਦਿੱਲੀ ਛੱਡ ਆਉਂਦਾ ਤਦਨ ਤਾਤ ਬਿਲਕੁਲ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ ਉਹਦਾ ਦੂਜੇ ਪਾਸੇ ਦਿੱਲੀ ਕਿੱਥੇ ਆ ਸਾਰਾ ਪੰਜਾਬ ਲੰਘ ਕੇ ਸਾਰਾ ਹਰਿਆਣਾ ਲੰਘ ਕੇ ਦਿੱਲੀ ਚ ਪੋਲੂਸ਼ਨ ਕਿੱਦਾਂ ਪਹੁੰਚ ਜਾਂਦਾ ਇਹ ਤੇ ਸੱਸਾ ਸਾਹਿਬ ਪਹਿਲਾਂ ਲੋਕਾਂ ਨੂੰ ਦੱਸਣ ਵੀ ਕਿਹੜਾ ਜਹਾਜ਼ ਜਾਂ ਕਿਹੜੀ ਉਹ ਬਸ ਆ ਬੀਜੇਪੀ ਦੀ ਜਿਸ ਬੀਜੇਪੀ ਦੀ ਬਸ ਤੇ ਸਾਰ ਕੇ ਉੱਤਰਾ ਜਾਂਦਾ ਸੋ ਮੈਂ ਮੈਂ ਸਬਦਾ ਕਿ ਸੱਸੇ ਦਾ ਬਿਆਨ ਜਿਹੜਾ ਬੇਹਤ ਜਨਨਯੋਗ ਉਹ ਤੇ ਬੀਜੇਪੀ ਇਦਾਂ ਦੇ ਬਿਆਨ ਦੇ ਕੇ ਨਾ ਤੇ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰ ਸਕੀ ਨਾ ਪੰਜਾਬੀਆਂ ਨੂੰ ਕਮਜ਼ੋਰ ਕਰ ਸਕਦੀ ਉਹਦਾ ਜਿਹੜਾ ਬਿਆਨ ਉਹ ਪੰਜਾਬ ਦੇ ਕਿਸਾਨ ਵਧੋਦੀ ਆ ਉਹਦਾ ਉਹਦਾ ਬਿਆਨ ਪੰਜਾਬ ਵਧੋਦੀ ਆ ਔਰ ਬੀਜੇਪੀ ਜਿਹੜੀ ਉਹ ਪੰਜਾਬ ਵਧੋਦੀ ਵੀ ਆ ਤੇ ਕਿਸਾਨ ਵਧੋਦੀ ਵੀ ਆ ਪਰ ਹੋਰ ਹੁੰਦਾ ਆਮ ਆਦਮੀ ਪਾਰਟੀ ਦੇ ਤਾਂ ਕਿ ਆਮ ਆਦੀ ਪਾਰਟੀ ਦੇ ਬੰਦੇ ਕਾਦੇ ਇਹ ਬਿਆਨ ਬਹੁਤ ਬੇਤੁਕਾ ਬੇਸਿਰ ਦਾ ਸਰ ਸਰ ਕਰਨ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪਹਿਲਾਂ ਵੀ ਇਥੇ ਵਿਜ਼ਿਟ ਕੀਤਾ ਦੋ ਤਿੰਨ ਵਾਰ ਔਰ ਕਿਸ ਤਰੀਕੇ ਨਾਲ ਚੱਲ ਰਿਹਾ ਔਰ ਕਿਸ ਤਰ੍ਹਾਂ ਦੀ ਲੱਗ ਰਿਹਾ ਤਾਂ ਤਾਂ ਦੀ ਇਲੈਕਸ਼ਨ ਜਿਹੜੀ ਆਮ ਆਦੀ ਪਾਰਟੀ ਬਹੁਤ ਆਰਾਮ ਨਾਲ ਜਿੱਤਦੀ ਹੋਗੀ ਬਹੁਤ ਵਧੀਆ ਰਿਸਪੌਂਸ ਆ ਵਕਾਸ ਦੇ ਨਾਂ ਦੇ ਉੱਤੇ ਅਸੀਂ ਬਲ ਜਿਹੜਾ ਇਲੈਕਸ਼ਨ ਲਾੜੇ ਪੰਜਾਬ ਦਾ ਜਿੰਨਾ ਵਕਾਸ ਹੁਣ ਤੱਕ ਕੀਤਾ ਉਹ ਸਾਰਾ ਵਕਾਸ ਦੇ ਬੇਸ ਦੇ ਉੱਤੇ ਜਿਹੜਾ ਬੋਲ ਅਕਸ਼ਰ ਲੜੀ ਆਦੇ ਉਹ ਦਿੱਤ ਦੇ ਸਰ ਇਹ ਇਥੇ ਬਾਰ ਬਾਰ ਜਿਵੇਂ ਸੋਸ਼ਲ ਮੀਡੀਆ ਦੇ ਵੀਡੀਓ ਵੈ ਪੰਥ ਦੀ ਗੱਲ ਕਰਦੇ ਆ ਜੀ ਕਿ ਤਰਨਧਰ ਪੰਥ ਘਰਕਾਰ ਮਜ਼ਬੂਤ ਆ ਔਰ ਦੂਸਰੇ ਪਾਸੇ ਕਾਰਜਪਰਵਾਸ ਪੰਜਾਬ ਦਾ ਜਿਵੇਂ ਮਨਦੀਪ ਸਿੰਘ ਨੇ ਉਹਨਾਂ ਨੇ ਖੜਾ ਕਰਤਾ ਉਸ ਤਰ੍ਹਾਂ ਦੇ ਆ ਜਿਹੜੇ ਬੰਦੇ ਬੈਠੇ ਅੰਦਰ ਇਹ ਸਾਰੇ ਆਮ ਘਰਾਂ ਦੇ ਬੰਦੇ ਬੈਠੇ ਕਿਰਤ ਕਰਨ ਵਾਲੇ ਲੋਕ ਪੰਥ ਕੀ ਹੁੰਦਾ ਪੰਥ ਕਿਰਤੀਆਂ ਦਾ ਪੰਥ ਹੈ ਪੰਥ ਦੇ ਜੀਵਨ ਬਲਵਾਸ਼ਾ ਦਾ ਪਤਾ ਨਾ ਇਹ ਕਿਰਤੀਆਂ ਦਾ ਪੰਥ ਜਿਹੜਾ ਆ ਅੰਦਰ ਪੰਥ ਹੀ ਆ ਕੀ ਆ ਇਹ ਤਾਂ ਦਰਦ ਨੂੰ ਕਿੱਥੋਂ ਆਇਆ ਸਾਡਾ ਉਮੀਦਵਾਰ ਪੁੰਤਕ ਦੀ ਹੈ ਸਮਝਦੇ ਕਿ ਗਾ ਠੀਕ ਹੈ ਪੁੰਤਕ ਅਲਗਾ ਵੀ ਸਾਰਾ ਪੰਥੀ ਬੈਠਾ ਇਹਦੇ ਲੋਕਾਂ ਨੇ ਤੈਅ ਕਰਦਾ ਕਦੋਂ ਵਿਕਾਸ ਚਾਹੀਦਾ ਕਦੋਂ ਕੀ ਦੇ ਦੇ ਸਰ ਲੋਕ ਤੈਅ ਕਰਦੇ ਕਿ ਤੂੰ ਦੇਖੋ ਕੀ ਬਣਦਾ ਹਾਂ ਸੋਸ਼ਲ ਮੀਡੀਆ ਤੇ ਲਗਾਤਾਰ ਪੰਜਾਬ ਦੇ ਵਿੱਚ ਕੋਈ ਤੁਮਸੀਮਾਂ ਦੀ ਕਰਦਾਰ ਕੋਸ਼ਿਸ਼ ਕੀਤੀ ਰਹੀ ਸੋਸ਼ਲ ਵੀਡੀਓ ਬਣਾਉਣ ਦਾ ਲੱਗਦਾ ਉਹ ਫੇਰ ਕੀ ਵੀਡੀਓ ਬਣਾ ਮਣਾ ਕੇ ਪਾਉਂਦੇ ਆ ਇਹਨਾਂ ਨਾਲ ਮਾਨ ਸਾਹਿਬ ਦੇ ਉਹ ਜਿਹੜਾ ਉਹਨਾਂ ਦੀ ਦਿੱਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਦੀ ਆ ਇਹ ਨਾਲ ਕੋਈ ਅਸਰ ਨਹੀਂ ਹੋਣਾ ਇਹ ਤਾਂ ਬੰਦਾ ਬਹੁਤ ਘਟਿਆ ਲੈਵਲ ਦੀ ਬੀਜੇਪੀ ਦੀ ਪੋਲਟਿਕਸ ਕੱਲ ਰੇਖਾ ਗੁਪਤਾ ਚੀਫ ਮਿਨਿਸਟਰ ਦਿੱਲੀ ਬੀਜੇਪੀ ਦੇ ਨੇ ਵਿਆਮ ਕੀਤਾ ਹੈਗਾ ਕਿ ਉਹਨਾਂ ਨੇ ਹਵਾਈ ਜਹਾਜ਼ਾਂ ਨਾਲ ਸਿਲਵਰ ਆਇਓਡਾਈਡ ਬਦਲਾ ਚ ਸੁੱਟੀ ਹੈ ਜਿਹਦੇ ਨਾਲ ਉਹਨਾਂ ਨੇ ਉੱਥੇ ਮੀਂਹ ਤੇ ਬਰਸਾਤ ਦਾ ਬੰਦੋਬਸਤ ਕਰ ਲਿਆ ਹੈਗਾ ਇਸ ਸੁੱਕੇ ਮੌਸਮ ਦੇ ਵਿੱਚ ਪਹਿਲਾਂ ਇਹ ਟੈਕਨੋਲੋਜੀ ਫੇਲ ਹੋ ਚੁੱਕੀ ਹੈ ਇਜ਼ਰਾਈਲ ਨੇ ਟਰਾਈ ਕੀਤਾ ਇਹਦੇ ਕੋਈ ਬੈਨੀਫਿਟ ਨਹੀਂ ਹੁੰਦੀ ਦੂਜੀ ਗੱਲ ਹੈਗੀ ਐ ਕਿ ਜੇ ਤੁਸੀਂ ਉਥੋਂ ਦਿੱਲੀ ਤੋਂ ਆਂਦੀ ਹਵਾ ਪੰਜਾਬ ਕੰਨੀ ਜਿਹੜੀ ਹੁਣ ਸਾਨੂੰ ਕਣਕਾਂ ਵਾਸਤੇ ਮੀਂਹ ਦੀ ਲੋੜ ਪਾਊਗੀ ਉਹਨੂੰ ਤੁਸੀਂ ਰੋਕ ਕੇ ਉਥੋਂ ਸਾਰਾ ਪਾਣੀ ਕੱਢ ਲਿਆ ਤਾਂ ਇਹ ਸਿੱਧਾ ਅਸਰ ਸਾਡੇ ਪੰਜਾਬ ਦੇ ਵਿੱਚ ਕਰੂਗੀ ਤੇ ਇਹ ਸਾਦਾ ਹੀ ਸਾਡੇ ਪੰਜਾਬ ਨੂੰ ਲੁੱਟ ਕੇ ਦਿੱਲੀ ਸਾਡਾ ਪਾਣੀ ਚੋਰੀ ਕਰ ਰਿਆ ਹੁਣ ਹਵਾ ਚੋ ਵੀ ਚੋਰੀ ਇਹ ਕਰਨ ਲੱਗ ਪਏ ਹੈਗੇ ਆ ਇਹਦਾ ਪ੍ਰਦੂਸ਼ਣ ਦੇ ਉੱਤੇ ਕੀ ਅਸਰ ਹੋਣਾ ਹੈਗਾ ਇਹਦਾ ਵੀ ਕੋਈ ਕਲੀਅਰ ਨਹੀਂ ਹੈ ਔਰ ਇਹ ਵਾਕੇ ਹੀ ਪ੍ਰਦੂਸ਼ਣ ਦਿੱਲੀ 'ਚ ਘਟਾ ਸਕਦਾ ਹੈਗਾ ਇਹਦੀ ਵੀ ਕੋਈ ਕਲੈਰਿਟੀ ਨਹੀਂ ਹੈ ਇਹ ਜਿਹੜੀ ਸਕੀਮ ਦਿੱਲੀ ਰਚ ਰਿਹਾ ਹੈਗਾ ਇਸ ਤੋਂ ਚੰਗਾ ਜਿਹੜੀ ਪ੍ਰਦੂਸ਼ਣ ਉੱਥੇ ਦੀਆਂ ਫੈਕਟਰੀਆਂ ਉੱਥੇ ਦੀਆਂ ਕਾਰਾਂ ਉੱਥੇ ਜਿਹੜੀ ਬਣਤਰ ਹੈ ਪੋਲੂਸ਼ਨ ਦੀ ਉਹਦੇ ਉੱਤੇ ਧਿਆਨ ਦੇ ਨਾ ਕੇ ਇਧਰ ਨੂੰ ਆਂਦੀ ਹੋਈ ਮoiਸਚਰ ਭਰੀ ਹਵਾ ਨੂੰ ਲੁੱਟ ਕੇ ਪੰਜਾਬ ਦੇ ਮੀਆ ਨੂੰ ਹੁਣ ਇੱਕ ਨਵੇਂ ਵਿਗਣ 'ਚ ਪਾ ਦੇ ਇਹ ਬਹੁਤ ਗੰਤ ਇਹਨਾਂ ਦੀ ਸੋਚ ਹੈਗੀ ਐ ਅਸੀਂ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਨੂੰ ਜੇ ਦੀ ਗੱਲ ਕਰਾਂਗੇ ਤੇ ਜਿਹੜੀ ਸੁੱਤੀ ਹੋਈ ਕੁੰਭ ਕਰਨ ਵਾਲੀ ਪੰਜਾਬ ਦੀ ਸਰਕਾਰ ਦਿੱਲੀ ਦੇ ਥੱਲੇ ਹਮੇਸ਼ਾ ਚੱਲਣ ਵਾਲੀ ਉਹਨੂੰ ਵੀ ਜਗਾਵਾਂਗੇ ਕਿ ਇਹ ਸਾਡੇ ਹਵਾ 'ਚੋਂ ਪਾਣੀ ਕੱਢ ਕੇ ਸਾਡੇ ਮੀਆਂ ਦੇ ਵਿੱਚ ਜਿਹੜਾ ਖਿਲਵਾੜ ਹੋ ਰਿਹਾ ਉਹਨੂੰ ਤੁਰੰਤ ਆਪਣੇ ਨਿਗਾਹ 'ਚ ਲੈਣ ਉਹਦੀ এনवायरमेंटਲ ਮਾਡਲਿੰਗ ਕਰਨ ਤੇ ਉਹਦਾ ਆ ਆਪਣੇ ਪੰਜਾਬ ਨੂੰ ਜਿਹੜੇ ਘਾਟੇ ਪੈਂਦੇ ਆ ਉਹਦੇ ਬਾਰੇ ਕੌਟਾ ਰਹੀ ਦਲੀਲ ਅਪੀਲ ਨਾਲ ਇਹਦੀ ਸਾਇੰਟਿਫਿਕ ਤੌਰ ਦੇ ਉੱਤੇ ਬਿਲਕੁਲ ਇਹਦੇ ਉੱਤੇ ਨਿਗਰਾਨੀ